21 ਮਾਡਲ ਹੈ, 21 ਦੇ ਵੀ 8ਵੇਂ 9ਵੇਂ ਮਹੀਨੇ ਦਾ ਜੀ। ਸਾਰੇ ਟਰੈਕਟਰ ਤੇ ਮਾਰ ਕੇ ਵੀ 21 ਦੇ ਆ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆ ਜੀ ਇਹਦੀ?
ਇਹਦੀ ਡਿਮਾਂਡ 8,10,000 ਰੁਪਏ ਕਰਦੇ ਜੀ।
8,10,000 ਰੁਪਇਆ।
ਹਾਂਜੀ।
ਟਰਬੋ ਲੱਗੀ ਹੋਈ ਆ। 19 ਮਾਡਲ। ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ 7 ਲੱਖ ਰੁਪਏ ਜੀ।
ਸਵਰਾਜ 963।
963।
ਇਹ ਮਾਡਲ ਸੀਗਾ ਇਹ?
20 ਦੇ ਮਾਰ ਕਾਪੀ 21 ਦੀ।
ਠੀਕ ਹੈ, 21 ਦੀ ਕਾਪੀ ਹੈ, 20 ਦੇ ਮਾਰ ਕੇ। ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਇਹਦੀ 7,15,000 ਰੁਪਏ ਜੀ।
7,15,000 ਰੁਪਇਆ। ਤੇ ਲੋਨ ਹੋ ਜੂ ਬਈ?
ਲੋਨ ਆਪਣੇ ਤੇ ਸਾਰੇ ਟਰੈਕਟਰਾਂ ਦੀ ਹੋ ਜਾਂਦਾ ਜੀ।
ਲੱਖ 1.5 ਲੱਖ ਰੁਪਇਆ ਦੇਣਾ ਪਊ ਇਹਦੇ ਨਾਲ?
ਹਾਂ, ਲੱਖ 1.5 ਲੱਖ ਰੁਪਏ ਨਾਲ ਦੇਣਾ ਪੈਂਦਾ ਜੀ।
ਤੇ ਨੰਬਰ ਦੱਸ ਦਿਓ ਬਾਈ।
ਨੰਬਰ ਆਪਣਾ 9779965502 ਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਆਂ ਬਰਨਾਲਾ ਟਰੈਕਟਰ ਮੰਡੀ ਤੇ, ਆਪਣੇ ਨਾਲ ਆਪਣਾ ਵੀਰ ਜੁੜਿਆ ਗੁਲਾਬ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਬਾਈ, ਵਧੀਆ।
ਤੇ ਬਾਈ ਸਵਰਾਜ ਵਾਲੇ ਰੱਖਦੇ ਆ, ਦਿਖਾ ਦੇ ਬਾਈ, ਤਿੰਨ ਚਾਰ ਪੀਸ ਹੈਗੇ ਆ ਸਵਰਾਜ ਦੇ ਅੱਜ। ਨਹੀਂ ਵੈਸੇ ਸ਼ੋਰੂਮ 'ਚ ਵੀ ਬਾਈ ਸਵਰਾਜ ਦਾ ਵੱਧ ਸਟਾਕ ਰੱਖਦੇ ਆ ਤੇ ਕਿਰਾਏ ਤੇ ਵੀ ਮਿਲਦੇ ਨਾ ਬਾਈ ਟਰੈਕਟਰ?
ਹਾਂਜੀ।
ਤੇ ਹੁਣ ਆਪਾਂ ਸ਼ੁਰੂ ਕਰਦੇ ਆ ਸਵਰਾਜ 969 ਤੋਂ, ਐਫਈ 5 ਸਟਾਰ।
ਹਾਂਜੀ।
ਕਿੰਨੇ ਮਾਡਲ ਆ ਇਹ ਬਾਈ?
ਇਹ ਬਾਈ 21 ਮਾਡਲ ਆ ਜੀ।
ਹਾਂਜੀ। ਇਹ ਟਾਇਰ ਬਾਈ?
ਟਾਇਰ ਇਹਦੇ 90 ਪੈਸੇ ਨਾਲ ਦੇ ਟਾਇਰ ਆ।
16 9 28 ਵਾਲੇ।
ਹਾਂ।
ਗੁੱਡੀਅਰ ਦੇ ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਆ, 1300।
ਵੇਟ ਲੱਗਿਆ ਹੋਇਆ। ਕਿੰਨੇ ਘੰਟੇ ਚੱਲਿਆ ਬਾਈ?
1300 ਘੰਟਾ ਕੁਛ, 1300 ਕੁਛ ਉੱਤੇ ਚੱਲਿਆ ਹੋਇਆ ਥੋੜਾ ਜੀ।
ਠੀਕ ਹੈ ਜੀ।
ਇਹਦੇ ਨਾਲ ਚੱਲਿਆ ਜਿੰਨਾ ਚੱਲਿਆ ਟਾਇਰ।
ਪੰਜਾਬ ਨੰਬਰ ਆ।
ਨਾਲ ਦੇ।
ਡਬਲ ਡਿਸਟ੍ਰੀਬਿਊਟਰ ਆ।
ਫਾਈਬਰ ਦੀ ਤਹਾਂ ਵਾਲੀ ਹੁੱਡ ਆ ਵੀ ਆਪਣੇ ਕੋਲ ਹੈਗੀ ਆ ਤਹਾਂ ਦੀ ਸਤਰੀ।
ਉਹ ਉੱਥੇ ਪਈ ਆ ਸ਼ੋਰੂਮ 'ਚ।
ਹਾਂ, ਜਮਾਂ।
ਫਾਈਬਰ ਵਾਲੀ ਹੁੱਡ ਵੀ ਮਿਲ ਜੂ।
ਹਾਂ, ਜਿਹੜੀ ਚੀਜ਼ ਸੈਂਸਰੀ ਟਰੈਕਟਰ ਦੇ ਨਾਲ ਹੈ, ਆਪਾਂ ਸਾਰੀ ਨਾਲ ਹੀ ਦੇਣੀ ਹੈ।
ਤੇ ਰਿਮ ਰੁਮ ਦੇਖ ਸਕਦੇ ਹੋ ਤੁਸੀਂ, ਤੇ ਮਡਗਾਰਡ ਐਨ ਚਿੱਟੇ ਪਏ ਆ ਦੁੱਧ ਵਰਗੇ।
ਬਹੁਤ ਗੁੱਡ ਗੱਲ ਦਾ। ਇਹ 'ਚ ਸਾਰੇ ਫੀਚਰ ਆ, ਇਹਨੂੰ ਚਾਹੇ 540 ਕਰ ਲਓ, 540 ਈ ਕਰ ਲਓ, ਚਾਹੇ ਦੁੱਗਣੇ ਕਰ ਲਓ ਚੱਕਰ।
ਠੀਕ ਆ ਬਾਈ।
ਰਿਵਰਸ ਕਰ ਲਓ, ਚਾਹੇ ਡਬਲ, ਜਿਵੇਂ ਮਰਜ਼ੀ ਕਰ ਲਓ।
ਠੀਕ ਹੈ ਜੀ। 540 ਤੇ ਵੀ ਚੱਲਦਾ, 540 ਦਾ ਡਬਲ ਹੋ ਜਾਂਦਾ।
ਨਹੀਂ, ਆਪਾਂ ਜੇ ਹੋਰ ਟਰੈਕਟਰ ਲੈਣਾ ਤੇ ਇੱਕ ਇੱਕ ਫੀਚਰ ਮਿਲਦਾ, ਦੋ ਫੀਚਰ ਨਹੀਂ ਮਿਲਦੇ, ਇਹ 'ਚ ਦੋਵੇਂ ਫੀਚਰ ਆਉਂਦੇ ਆ।
ਠੀਕ ਆ ਬਾਈ।
ਟਰਬੋ ਲੱਗੀ ਆ ਟਰੈਕਟਰ ਦੀ।
ਟਰਬੋ ਕੰਪਨੀ ਵੱਲੋਂ ਲੱਗੀ ਹੋਈ ਆ।
ਹਾਂ। ਬਹੁਤ 21 ਮਾਡਲ ਆ, 21 ਦੇ ਵੀ 8ਵੇਂ 9ਵੇਂ ਮਹੀਨੇ ਦਾ ਜੀ।
ਕਿੰਨੇ ਮਾਡਲ ਆ ਇਹ ਬਾਈ?
ਸਾਰੇ ਟਰੈਕਟਰ ਤੇ ਮਾਰ ਕੇ ਵੀ 21 ਦੇ ਆ ਜੀ।
ਠੀਕ ਆ ਜੀ।
ਪਹਿਲੇ ਨਾਲ ਪੰਜਾਬ ਨੰਬਰ ਆ ਜੀ।
ਦੇਖ ਸਕਦੇ ਹੋ ਦੋਸਤੋ ਤੁਸੀਂ, ਪੂਰਾ ਗੁੱਡ ਕੰਡੀਸ਼ਨ ਚ ਪਿਆ ਟਰੈਕਟਰ। ਤੇ ਕੀ ਡਿਮਾਂਡ ਕਰਦੇ ਹੋ ਜੀ ਇਹਦੀ?
ਇਹਦੀ ਡਿਮਾਂਡ 8,10,000 ਰੁਪਏ ਕਰਦੇ ਜੀ।
8,10,000 ਰੁਪਇਆ।
ਹਾਂਜੀ।
ਟਰਬੋ ਲੱਗੀ ਹੋਈ ਆ।
ਹਾਂ।
ਤੇ ਮਾਡਲ ਕਿੰਨਾ ਸੀ ਬਈ?
ਮਾਡਲ 21 ਹੈ ਜੀ।
21 ਮਾਡਲ ਆ, ਫਾਈਬਰ ਵਾਲੀ ਹੁੱਡ ਮਿਲ ਜੂਗੀ ਤੁਹਾਨੂੰ। 1300 ਘੰਟੇ ਚੱਲਿਆ ਹੋਇਆ ਹੈਗਾ, ਪੂਰਾ ਝੋਟਾ ਟਰੈਕਟਰ ਆ।
ਹੁਣ ਮੱਕੀ ਦੇ ਸੀਜ਼ਨ ਵਾਲਾ ਜਿਵੇਂ ਸਾਹਣ ਕਹਿ ਸਕਦੇ ਆ।
ਹਾਂ, ਸਾਹਣ ਜਮਾਂ। ਹੁਣ ਮੱਕੀ ਦੇ ਅਚਾਰ ਤੇ ਗ੍ਰਾਈਂਡਰ ਤੇ ਪੂਰਾ ਗਾਹ ਪਾਊਗਾ। ਹੁਣ ਸੀਜ਼ਨ ਆ ਗਿਆ, ਇਹ ਡਿਮਾਂਡ ਪੂਰੀ ਵਾਧੂ।
ਮੂਹਰੋਂ ਹੈਵੀ ਹੋਣ ਕਰਕੇ ਉੱਠਦਾ ਨਹੀਂ।
ਖੜਾ ਨਹੀਂ ਹੁੰਦਾ, ਜਿਵੇਂ ਉੱਤੇ ਆਮ ਜਿਵੇਂ ਗਿੱਲਾ ਹੋ ਜਾਂਦਾ ਹੈਗਾ, ਉਹ ਤੇ ਖੜਾ ਹੋ ਜਾਂਦਾ।
ਉਹ ਮੂਹਰੋਂ ਟਰੈਕਟਰ ਦੂਜੇ ਹਲਕੇ ਹੁੰਦੇ ਜੀ, ਇਹਦੇ ਮੂਹਰੇ ਹੀ ਵਜਨ ਹੁੰਦਾ ਟਰੈਕਟਰ।
ਠੀਕ ਆ ਬਾਈ। ਅੱਗੇ ਆ ਗਿਆ ਜੀ ਸਵਰਾਜ 963, 69 ਦਾ ਛੋਟਾ ਭਾਈ।
ਹਾਂ।
ਠੀਕ ਆ ਜੀ। ਇਹ ਬਾਈ ਜੀ, ਇਹ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਨਾਲ ਦੇ 85 ਤੋਂ 90 ਪੈਸੇ ਇਹਦੇ ਨਾਲ ਦੇ ਪਏ ਆ। ਇਹ 900 ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਜੀ ਇਹ।
ਠੀਕ ਆ ਜੀ। 16 9 28 ਦੇ ਬੈਕ ਵਾਲੇ ਟਾਇਰ ਆ, ਦੁੱਧ ਵਰਗੇ ਚਿੱਟੇ, ਦੇਖ ਸਕਦੇ ਹੋ ਤੁਸੀਂ, ਰਿੰਬ ਰੁੰਬ ਐ ਪਏ ਆ। 5 star, double distributor, full top model ਆ।
ਹਾਂ ਜੀ।
ਇਹ 'ਚ ਵੀ ਹੈਗਾ ਉਹ ਫੀਚਰ ਬਾਈ?
ਇਹ 'ਚ ਵੀ ਉਹ ਦੋਵੇਂ ਫੀਚਰ ਇਹ 'ਚ ਵੀ ਆਉਂਦੇ ਹੈਗੇ।
ਠੀਕ ਆ ਜੀ।
ਡਬਲ ਵੀ ਕਰ ਲੈ ਚਾਹੇ ਰਿਵਰਸ ਕਰ ਲੈ ਉੱਥੋਂ ਜੀ।
ਠੀਕ ਆ ਬਾਈ।
ਆਹ ਡਬਲ ਕਰਨ ਨੂੰ ਉੱਥੋਂ ਰਿਵਰਸ ਤੇ ਹੋਈ ਉਹਨੂੰ ਹੋਈ।
ਠੀਕ ਆ ਜੀ। ਡਬਲ ਡਿਸਟ੍ਰੀਬਿਊਟਰ ਤੇ ਸਾਊਂਡ ਸਿਸਟਮ ਨਾਲ ਹੀ ਮਿਲੂਗਾ ਜੀ?
ਸਭ ਕੁਝ ਨਾਲ ਆ ਜੀ। 20 ਦੇ ਰੇਟ ਤੇ ਮਾਰ ਕੇ ਕਾਪੀ 21 ਦੀ ਹੈ ਜੀ। ਜਿਹੜੀ ਗੱਲ ਆਪਾਂ ਦੱਸ ਕੇ ਦਿੰਦੇ ਆਪਾਂ, ਉਹ ਗੱਲਾਂ ਨਹੀਂ ਕਿ 21 ਕਈ ਕੀ ਵਿੱਚ ਹੀ ਟਰੈਕਟਰ ਤੇ ਮਾਰ ਕੇ 20 ਦੇ ਆ, ਕਾਪੀ 21 ਦੀ ਜੀ।
ਠੀਕ ਹੈ ਜੀ। ਠੀਕ ਆ ਬਾਈ। ਹਾਂਜੀ। ਤੇ ਕਿੰਨੇ ਮਾਡਲ ਸੀਗਾ ਇਹ?
20 ਦੇ ਮਾਰ ਕੇ ਕਾਪੀ 21 ਦੀ।
ਠੀਕ ਹੈ, 21 ਦੀ ਕਾਪੀ ਆ, 20 ਦੇ ਮਾਰ ਕੇ ਆ।
ਜੇ ਆਪਾਂ ਕੱਲ੍ਹ ਨੂੰ ਕਿਸੇ ਬੰਦੇ ਨੂੰ ਗਾਹਾਂ ਵੇਚਣਾ, ਉਹ 21 ਕਹਿ ਕੇ ਵੇਚ ਸਕਦਾ ਆਪਾਂ, ਪਰ ਸਾਰੀ ਗੱਲ ਦੱਸ ਕੇ ਦੇਵਾਂਗੇ ਜੋ ਵੀ ਗੱਲ।
ਠੀਕ ਆ ਜੀ। ਤੇ ਆਹ ਸੋਨੀ ਵਾਲਾ ਲੱਗਾ ਸਿਸਟਮ ਆ ਨਾ ਬਾਈ?
ਪੰਜਾਬ ਹਾਂ, ਬਹੁਤ ਵਧੀਆ ਸਾਰਾ ਮਿਊਜ਼ਿਕ ਸਿਸਟਮ ਵਧੀਆ ਸਤਰੀ ਆ।
ਹਾਂਜੀ। ਤੇ ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਜੀ 7,15,000 ਰੁਪਏ ਜੀ।
7,15,000 ਰੁਪਇਆ। ਪੂਰਾ ਕੋਕਾ ਪੀਸ ਕੰਡੀਸ਼ਨ ਆ। ਕਿੰਨੇ ਘੰਟੇ ਚੱਲਿਆ ਬਈ ਇਹ?
ਇਹ 900 ਕੁਛ ਘੰਟੇ ਚੱਲਿਆ ਹੋਇਆ ਜੀ।
900 ਘੰਟੇ ਲਗਭਗ ਚੱਲਿਆ ਹੋਇਆ। ਤੇ ਮਾਣ ਤਾਨ ਹੋਊ ਬਈ?
ਹਾਂ, ਮਾਣ ਤਾਂ ਹਾਂ ਹਾਂ ਜੀ।
ਡਿਸਕਾਊਂਟ ਕਿੰਨਾ ਕੁ ਹੋ ਜੂ ਦੋਨੇ ਟਰੈਕਟਰਾਂ ਚੋਂ ਕਰਦੇ?
ਆ ਜਾਂਦਾ ਬਾਈ, ਪੂਰਾ ਮਾਣ ਤਾਂ ਕਰਾਂਗੇ ਆਪਾਂ।
ਠੀਕ ਆ। ਹੁਣ ਕਿਹੜਾ ਦਿਖਾਈਏ? ਹੁਣ ਸਾਰਿਆਂ ਨਾਲੋਂ ਛੋਟਾ ਭਾਈ ਦਿਖਾਉਣਾ ਇਹਨਾਂ ਦਾ, ਸਵਰਾਜ 855 ਚਲਾਈ ਜਾਂਦਾ ਬਾਈ।
ਹਾਂ, 800 ਵਜੇ।
5 ਸਟਾਰ ਆ,
5 ਸਟਾਰ ਆ, 3 ਸਪੀਡ ਆ।
3 ਸਪੀਡ ਆ, 5 ਸਟਾਰ ਆ। ਇਹਦੇ ਟਾਇਰ ਬਾਈ ਨਾਲ ਦੇ ਆ?
ਹਾਂ, ਟਾਇਰ ਇਹਦਾ 98 99 ਪੈਸੇ ਪਹਿਲਾਂ ਤਾਂ 200 ਘੰਟੇ ਚੱਲੇ ਨਾਲ ਚੱਲਿਆ ਹੋਇਆ।
200 ਘੰਟੇ ਚੱਲਿਆ ਹੋਇਆ।
ਜਮਾਂ ਨਵਾਂ ਟਰੈਕਟਰ ਕਹਿ ਸਕਦੇ ਜਿਹਨੂੰ।
ਸਾਈਡ ਗੇਅਰ ਚ ਆ ਨਾ,
ਹਾਂ, ਸਾਈਡ ਗਿਆ।
ਫੁੱਲ ਟੌਪ ਮਾਡਲ ਆ।
ਜਮਾਂ ਨਵਾਂ ਕਹਿ ਸਕਦੇ ਜਿਹਨੂੰ ਉਹ ਆ।
ਹਾਂ, ਜਮਾ ਨਵਾਂ, ਦੇਖ ਸਕਦੇ ਹੋ, ਟਰਾਈਆਂ ਵੱਜੀ ਜਾਂਦੀਆਂ। ਉਹਦੀ ਬਈ ਕੀ ਡਿਮਾਂਡ ਰੱਖਦੇ ਹੋ?
ਉਹਦੀ ਡਿਮਾਂਡ ਹੀ 7,95,000 ਰੁਪਏ ਡਿਮਾਂਡ ਕਰਦੇ ਆ।
7,95,000।
ਹਾਂਜੀ।
ਮਾਡਲ ਕਿੰਨਾ ਸੀ ਉਹ?
ਬਾਈ।
22। ਹੁਣ ਬਾਈ ਇੱਕ ਜੌਂਡੀਅਰ ਵੀ ਦਿਖਾ ਦਿੰਦੇ 53 ਦਾ ਸੀ, ਇਹਦੀ ਫੁੱਲ ਡਿਮਾਂਡ ਆ ਨਾ ਗੁਲਾਬ।
ਹਾਂ। ਹਾਂ, ਇਹ ਫੁੱਲ ਟੌਪ ਮਾਡਲ ਆ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ?
ਇਹਦੇ ਟਾਇਰ 80 ਪੈਸੇ ਨਾਲ ਦੇ ਟਾਇਰ ਹੈ ਜੀ।
80 ਪੈਸੇ।
ਹਾਂਜੀ।
ਕਿੰਨੇ ਮਾਡਲ ਆ ਇਹ?
ਇਹ 19 ਮਾਡਲ ਹੈ ਜੀ।
ਹੈ?
19 ਮਾਡਲ ਹੈ ਜੀ।
19 ਮਾਡਲ। ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ 7 ਲੱਖ ਰੁਪਏ ਜੀ।
ਹੈ?
7 ਲੱਖ।
7 ਲੱਖ ਪੂਰਾ।
ਹੂੰ।
ਡਬਲ ਡਿਸਟ੍ਰੀਬਿਊਟਰ, 3 ਸਪੀਡ ਆ ਨਾ,
ਹਾਂ, ਰਿਵਰਸ ਵੀਡੀਓ ਹਿੱਸਾ ਖੁੱਲਦਾ।
ਖੁੱਲਦਾ ਹਿੱਸਾ ਬਈ। ਪੂਰਾ ਕੋਕਾ ਪੀਸ ਕੰਡੀਸ਼ਨ ਆ। ਇਹ ਟਰੈਕਟਰ ਵੀ ਪੂਰਾ ਚੱਲਦਾ ਹਨਾ?
ਹਾਂ, ਜੌਂਡੀਅਰ ਬ੍ਰਾਂਡ।
ਮੱਕੀ ਕਾਸੇ ਤੇ ਮਰਜ਼ੀ ਲਾ ਦੇ ਇਹਨੂੰ, ਮੱਕੀ ਵਾਲੀ ਤੇ ਲਾ ਦੇ, ਚਾਹੇ ਤੂੜੀ ਵਾਲੀ ਤੇ ਲਾ ਦੇ।
ਹਾਂ, 3 ਸਪੀਡ ਟਰੈਕਟਰ ਹੁੰਦਾ ਜੀ, 3 ਸਪੀਡ ਦਾ ਜਿਸ ਮਰਜ਼ੀ ਰਹੀ।
ਹਾਂ, ਇਹ ਥੋੜਾ ਜਿਹਾ ਉਹਦੇ ਨਾਲੋਂ ਖੜਾ ਹੁੰਦਾ ਨਾ ਗ੍ਰਾਈਂਡਰ ਤੇ।
ਹਾਂ।
ਜਿਵੇਂ ਆਹ ਝੋਟਾ ਟਰੈਕਟਰ ਆ ਆਪਣਾ, ਇਹ ਇੰਨਾ ਨਹੀਂ ਉੱਠਦਾ ਮੂਹਰੋਂ।
ਹਾਂ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ 7 ਲੱਖ ਰੁਪਏ ਜੀ।
ਪੂਰੀ 7 ਲੱਖ ਡਿਮਾਂਡ ਇਹਦੀ ਆ। ਮਾਣ ਤਾਨ ਇਹ 'ਚ ਵੀ ਹੋ ਜਾਊਗਾ?
ਹਾਂ ਹਾਂ ਜੀ ਹਾਂ।
ਠੀਕ ਹੈ ਜੀ। ਤੇ ਪਿੰਡ ਆਪਣਾ ਸ਼ੋਰੂਮ ਕਿੱਥੇ ਆ ਬਾਈ ਮੰਡੀ ਤੋਂ?
ਆਪਣਾ ਸ਼ੋਰੂਮ ਹੰਡਾਏ ਹੁੰਦਾ ਜੀ, ਹੰਡਾਏ ਸਟੈਂਡਰਡ ਚੌਂਕ 'ਚ, ਬਾਬਾ ਟਰੈਕਟਰ ਸੇਲ ਕੇ ਸ਼ੋਰੂਮ ਦਾ ਨਾਮ ਹੈਗਾ।
ਠੀਕ ਹੈ ਜੀ।
ਉੱਥੇ ਆ ਸਕਦਾ ਬੰਦਾ, ਜਦੋਂ ਮਰਜ਼ੀ ਆ ਜੀ।
ਤੇ ਲੋਨ ਹੋ ਜੂ ਬਾਈ?
ਲੋਨ ਆਪਣੇ ਤੇ ਸਾਰੇ ਟਰੈਕਟਰਾਂ ਦੀ ਹੋ ਜਾਂਦਾ ਜੀ।
ਇਹ ਕਿੰਨੇ ਕੁ ਡਾਊਨ ਪੇਮੈਂਟ ਭਰ ਕੇ ਹੋ ਜੂ ਸਵਰਾਜ ਤੇ?
ਆਪਾਂ ਨੂੰ 1.5 ਲੱਖ ਰੁਪਏ ਦੇਣਾ ਪੈਂਦਾ ਜੀ।
1.5 ਲੱਖ ਦੇ ਕੇ ਟਰੈਕਟਰ ਲੈ ਜਾ ਸਕਦੇ।
ਹਾਂ, ਜਿਵੇਂ ਆਹ 969, ਇਹਦੇ 6.5 ਲੱਖ ਰੁਪਏ ਵਾਂਗੂ ਲੋਨ ਹੋ ਜਾਂਦਾ ਜੀ।
ਠੀਕ ਹੈ ਜੀ। 969 ਤੇ 6.5 ਲੱਖ ਦਾ ਲੋਨ ਹੋ ਜੂ।
ਹਾਂ ਜੀ।
ਲੱਖ 1.5 ਲੱਖ ਰੁਪਈਆ ਦੇਣਾ ਪਊ ਇਹਦੇ ਨਾਲ।
ਹਾਂ, ਲੱਖ 1.5 ਲੱਖ ਰੁਪਏ ਨਾਲ ਦੇਣਾ ਪੈਂਦਾ ਜੀ।
ਠੀਕ ਆ ਜੀ। ਤੇ ਕਿਰਾਏ ਤੇ ਵੀ ਮਿਲਦਾ ਟਰੈਕਟਰ ਬਈ?
ਹਾਂ ਜੀ, ਕਿਰਾਏ ਤੇ ਹੀ ਮਿਲ ਜਾਂਦਾ ਜੀ।
ਉਹਦਾ ਫਿਰ ਕੀ ਹਿਸਾਬ ਕਿਤਾਬ ਆ?
ਉਹਦੇ ਜਿਵੇਂ ਆਪਾਂ 3 ਸਪੀਡ ਟਰੈਕਟਰ ਲੈਣਾ, ਦਿਹਾੜੀ ਉਹਦਾ 2500 ਜੀ, ਆਪਾਂ ਮਹੀਨੇ ਬਾਅਦ ਉਹਦੇ ਵਿੱਚ ਲਿਸਟ ਕਰ ਦਾਂਗੇ ਜੀ।
ਠੀਕ ਆ। ਜਿਵੇਂ ਕਿਸੇ ਨੇ ਸੀਜ਼ਨ ਲਾਉਣ ਨੂੰ ਲੈਣਾ ਹੋਵੇ, ਜਿਵੇਂ ਚਾਰ ਚੂਰ ਦਾ?
ਉਹ ਜੇ ਆਪਾਂ ਮਹੀਨੇ ਵੀ ਖੱਤ ਦਿਨਾਂ ਖਾਤਰ ਲੈਣਾ, ਉਹਦੇ ਵਿੱਚ ਆਪਾਂ ਘੱਟ ਲੈਣਾ ਵੀ।
ਠੀਕ ਆ ਜੀ। 2500 ਚੱਲਦਾ ਦਿਹਾੜੀ 3 ਸਪੀਡ ਦਾ।
ਉਹ ਹਾਂ, 2500 ਦਾ।
4x4 ਵੀ ਮਿਲ ਜਾਂਦੇ ਆ ਬਈ?
ਹਾਂ, 4x4 ਵੀ ਮਿਲ ਜਾਂਦਾ। ਜਿਵੇਂ 4x4 54 5 ਹੈਗਾ ਆਪਣੇ ਕੋਲ, ਨੋਵਾ ਹੈਗਾ ਗਾ, ਚਲੋ ਉਹ ਵੀ ਮਿਲ ਜਾਂਦੇ।
ਠੀਕ। ਹਾਂਜੀ।
ਜਿਹੜੀ ਚੀਜ਼ ਆ ਆਪਣੇ ਮਾਰਕੀਟ ਉਹਦੇ ਨਾਲ ਮੰਗ ਕਰੂ, ਆਪਾਂ ਉਹ ਚੀਜ਼ ਮੁਹੱਈਆ ਕਰਾ ਦਿੰਦੇ ਹਾਂ।
ਠੀਕ ਆ, ਮਿਲ ਜੂਗੀ।
ਹਾਂ।
ਤੇ ਨੰਬਰ ਦੱਸ ਦਿਓ ਬਾਈ।
ਨੰਬਰ ਆਪਣਾ 9779965502 ਜੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
9779965502 ਜੀ।
ਤੇ ਜੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ?
ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਜੀ।
ਠੀਕ ਆ ਜੀ।
ਆਪਣੇ ਕਾਗਜ਼ ਕਾਗਜ਼ਾਂ ਬੰਦੇ ਨਾਂ ਕਰਾਉਣ ਤੱਕ ਦੀ ਗਾਰੰਟੀ ਹੁੰਦੀ ਹੈ ਜੀ।
ਪੂਰੀ ਫੁੱਲ ਜ਼ਿੰਮੇਵਾਰੀ ਆ ਬਾਈ। ਤੇ ਟਰੈਕਟਰਾਂ ਦੀ ਪੂਰੀ ਜ਼ਿੰਮੇਵਾਰੀ ਆ।
ਟਰੈਕਟਰ ਚਾਹੇ ਆਪਾਂ ਤੋਂ ਹਰ ਕੋਈ ਵਾਹ ਕੇ ਲੈ ਜੀ।
ਹਾਂ, ਚਾਹੇ ਵੀ ਹਫਤੇ ਨੂੰ ਪੈਸੇ ਦੇ ਦੇ ਤਾਂ ਵੀ ਕੋਈ ਚੱਕਰ ਨਹੀਂ।
ਹਾਂ ਜੀ, ਹਫਤੇ ਕਾ ਕਰਾ ਕਰ ਲੈਂਦੇ ਹੁੰਦੇ।
ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।